ਗੰਭੀਰ ਮਾਨਸਿਕ ਬਿਮਾਰੀ ਤੇ ਨਸ਼ਾਖੋਰੀ ਵਾਲੇ ਲੋਕਾਂ ਦੇ ਲਈ ਇਲਾਜ ਲਾਜ਼ਮੀ ਹੋਵੇਗਾ ਜੇ ਬੀਸੀ ਦੀ ਸਰਕਾਰ ਦੇ ਵੱਲੋਂ ਚੋਣ ਵਾਦਾ ਕੀਤਾ ਜਾ ਰਿਹਾ ਹੈ ਸੂਬੇ ਦੇ ਜਨਤਕ ਸੁਰੱਖਿਆ ਮੰਤਰੀ ਮਾਈਕ ਫਾਰਨਵਰਥ ਨੇ ਇਸ ਸਬੰਧੀ ਸਾਰੀ ਰੂਪਰੇਖਾ ਬਿਆਨ ਕੀਤੀ ਹੈ ਉਹਨਾਂ ਨੇ ਕਿਹਾ ਕਿ ਹਸਪਤਾਲਾਂ ਦੇ ਵਿੱਚ ਹਰ ਉਹ ਸਹੂਲਤ ਹੋਵੇਗੀ ਜਿਨ੍ਹਾਂ ਦੀ ਮਰੀਜ਼ਾਂ ਨੂੰ ਖਾਸ ਲੋੜ ਹੈ ਗੰਭੀਰ ਮਾਨਸਿਕ ਬਿਮਾਰੀ ਦੇ ਨਸ਼ਾਖੋਰੀ ਵਾਲੇ ਲੋਕਾਂ ਦੇ ਲਈ ਲਾਜ਼ਮੀ ਇਲਾਜ ਲਿਆਉਣ ਦੇ ਲਈ ਬੀਸੀ ਦੀ ਐਨਡੀਪੀ ਸਰਕਾਰ ਵੱਲੋਂ ਚੋਣ ਤੋਂ ਪਹਿਲਾਂ ਦਾ ਵਾਦਾ ਕੁਝ ਵਕੀਲਾਂ ਨੂੰ ਚਿੰਤਾ ਵਿਚ ਪਾ ਰਿਹਾ ਜੋ ਅਣ ਇਛਿਤ ਜ਼ਬਰਦਸਤੀ ਦੇਖਭਾਲ ਦੀ ਤੁਲਨਾ ਨਾ ਕਰਦੇ ਨੇ ਸੂਬੇ ਦੇ ਜਨਤਕ ਸੁਰੱਖਿਆ ਮੰਤਰੀ ਨੇ ਜ਼ੋਰ ਦੇ ਕੇ ਕਿਹਾ ਕਿ ਅਜਿਹਾ ਨਹੀਂ ਹੈ ਜਨਤਕ ਸੁਰੱਖਿਆ ਮੰਤਰੀ ਮਾਈਕ ਫਾਰਮਵਰਥ ਨੇ ਕਿਹਾ ਹੈ ਕਿ ਇਹ ਅਸਲ ਵਿੱਚ ਮਾਨਸਿਕ ਸਿਹਤ ਦੇ ਸ਼ਿਵਾਰਾ ਦੁਆਰਾ ਸੰਭਾਲਿਆ ਜਾਵੇਗਾ ਬਿਸਤਰੇ ਖੁਦ ਉਹਨਾਂ ਵਿੱਚੋਂ ਕੁਝ ਸੁਧਾਰਾਤਮਕ ਸਹੂਲਤਾਂ ਦੇ ਵਿੱਚ ਹੋਣਗੇ ਪਹਿਲੀ ਸੁਵਿਧਾਵਾਂ ਦੇ ਵਿੱਚੋਂ ਇੱਕ ਸਰੀ ਪ੍ਰੀ ਸਟਾਈਲ ਸੈਂਟਰ ਦੇ ਵਿੱਚ ਹੋਵੇਗੀ ਐਲੋਏਟ ਸੁਧਾਰ ਕੇਂਦਰ ਦੇ ਵਿੱਚ ਇੱਕ ਹੋਰ ਸਹੂਲਤ ਹੋਵੇਗੀ ਜੋ ਸੁਧਾਰਾਤੋਂ ਵੱਖ ਹੈ ਨਾਲ ਹੀ ਹਸਪਤਾਲਾਂ ਦੇ ਵਿੱਚ ਰੱਖੇ ਜਾ ਰਹੇ ਨੇ ਫਾਰਮ ਤਾਂ ਕੇਂਦਰੀ ਅੰਦਰੀ ਨੂੰ ਹਿੱਸੇ ਵਿੱਚ ਟੈਰਸ ਦੇ ਵਿੱਚ ਮੁਕੰਮਲ ਹੋਣ ਵਾਲੇ ਨਵੇਂ ਹਸਪਤਾਲ ਨੂੰ ਇੱਕ ਉਦਾਹਰਣ ਵਜੋਂ ਉਜਾਗਰ ਕਰਦਾ ਹੈ ਇਸ ਵਿੱਚ ਸੁਰੱਖਿਅਤ ਦੇਖਭਾਲ ਬਿਸਤਰੇ ਹੋਣਗੇ ਜਿਵੇਂ ਕਿ ਸੂਬੇ ਦੇ ਹੋਰ ਹਿੱਸਿਆਂ ਵਿੱਚ ਹੋਰ ਸਿਹਤ ਸੰਭਾਲ ਸਹੂਲਤਾਂ ਤੇ ਹਸਪਤਾਲ ਹੋਣਗੇ ਅਸੀਂ ਇਹ ਯਕੀਨੀ ਬਣਾਉਣਾ ਚਾਹੁੰਦੇ ਹਾਂ ਕਿ ਬਿਸਤਰੇ ਪੂਰੇ ਸੂਬੇ ਵਿੱਚ ਫੈਲੇ ਹੋਏ ਨੇ ਤੇ ਉਹਨਾਂ ਦੇ ਕੋਲ ਮਾਨਸਿਕ ਸਿਹਤ ਪੇਸ਼ੇਵਾਰ ਵੀ ਨੇ ਜੋ ਦੇਖਭਾਲ ਤੇ ਸੇਵਾਵਾਂ ਪ੍ਰਦਾਨ ਕਰਨਗੇ ਮਰੀਜ਼ਾਂ ਨੂੰ ਅਣਇਛਤ ਦੇਖਭਾਲ ਅਧੀਨ ਰੱਖਣ ਲਈ ਉਹਨਾਂ ਨਵੇਂ ਬੈੱਡਾਂ ਤੇ ਯੂਨਿਟਾਂ ਨੂੰ ਕਿਵੇਂ ਸੁਰੱਖਿਅਤ ਰੱਖਿਆ ਜਾਵੇਗਾ ਫਾਰਨਵਰਥ ਨੇ ਕਿਹਾ ਕਿ ਸਿਹਤ ਸੰਭਾਲ ਪੇਸ਼ੇਵਰ ਹੀ ਇਸ ਨੂੰ ਸੰਭਾਲਣਗੇ ਉਹਨਾਂ ਕਹਿੰਦੇ ਕਿ ਇਸ ਦਾ ਅਰਥ ਹੈ ਕਿ ਸਿਹਤ ਸੰਭਾਲ ਪੇਸ਼ੇਵਰ ਜੋ ਮਾਨਸਿਕ ਸਿਹਤ ਨੂੰ ਸਮਝਦੇ ਨੇ ਜੋ ਨਸ਼ਿਆਂ ਨੂੰ ਵੀ ਸਮਝਦੇ ਨੇ ਜੋ ਦਿਮਾਗੀ ਸੱਟਾਂ ਨੂੰ ਵੀ ਸਮਝਦੇ ਨੇ ਉਹ ਲੋਕ ਨੇ ਜੋ ਸੁਰੱਖਿਆਤ ਸਹੂਲਤਾਂ ਦੇ ਵਿੱਚ ਦੇਖਭਾਲ ਪ੍ਰਦਾਨ ਕਰਨਗੇ ਸਾਡੇ ਸੂਬੇ ਦੇ ਵਿੱਚ ਕਈ ਸੇਅ ਸੰਭਾਲ ਸਹੂਲਤਾਂ ਦੇ ਵਿੱਚ ਇਸ ਕਿਸਮ ਦੀਆਂ ਇਕਾਈਆਂ ਪਹਿਲਾਂ ਤੋਂ ਹੀ ਮੌਜੂਦ ਨੇ ਇਸ ਦੇ ਨਾਲ ਸਪਸ਼ਟਤਾ ਨੂੰ ਯਕੀਨੀ ਬਣਾਉਣ ਦੇ ਲਈ ਮਾਨਸਿਕ ਸਿਹਤ ਐਕਟ ਦੇ ਵਿੱਚ ਬਦਲਾਅ ਕੀਤੇ ਜਾਣਗੇ ਇਹ ਕਿ ਸੁਰੱਖਿਆਤ ਦੇਖਭਾਲ ਕੀ ਹੈ ਜਾਂ ਨਹੀਂ ਇਸ ਬਾਰੇ ਕੋਈ ਅਸਪਸ਼ਟਤਾ ਨਹੀਂ ਹੈ ਇਤਵਾਰ ਨੂੰ ਪ੍ਰੀਮੀਅਰ ਡੇਵੀਡੀਬੀ ਨੇ ਸੰਕਾਲੀ ਵਿਕਾਰ ਦੇ ਨਾਲ ਗੰਭੀਰ ਨਸ਼ੇ ਵਾਲੇ ਲੋਕਾਂ ਲਈ ਅਣਇਛਤ ਦੇਖਪਾਲ ਪ੍ਰਦਾਨ ਕਰਨ ਦੀ ਯੋਜਨਾ ਦਾ ਐਲਾਨ ਕੀਤਾ ਚੋਣ ਪ੍ਰਚਾਰ ਤੋਂ ਪਹਿਲਾਂ ਦੇ ਵਾਅਦੇ ਵਿੱਚ ਉਹਨਾਂ ਕਿਹਾ ਕਿ ਐਨਡੀਪੀ ਅਗਲੇ ਵਿਧਾਨ ਸਭਾ ਸੈਸ਼ਨ ਵਿੱਚ ਸਪਸ਼ਟਤਾ ਪ੍ਰਦਾਨ ਕਰਨ ਅਤੇ ਇਹ ਯਕੀਨੀ ਬਣਾਉਣ ਲਈ ਬਦਲਾਅ ਕਰੇਗੀ ਕਿ ਨੌਜਵਾਨਾਂ ਸਮੇਤ ਲੋਕ ਜਦੋਂ ਖੁਦ ਇਸ ਦੀ ਪਾਲ ਕਰਨ ਦੇ ਵਿੱਚ ਅਸਮਰਥ ਹਨ ਤਾਂ ਦੇਖਪਾਲ ਪ੍ਰਾਪਤ ਕਰ ਸਕਦੇ ਨੇ ਤੇ ਉਹਨਾਂ ਨੂੰ ਪ੍ਰਾਪਤ ਕਰਨੀ ਵੀ ਚਾਹੀਦੀ ਹੈ ਸਰਕਾਰ ਨੇ ਕਿਹਾ ਹੈ ਕਿ ਉਹ ਇਸ ਬਾਰੇ ਸਪਸ਼ਟੀਕਰਨ ਜਾਰੀ ਕਰਨਗੇ ਕਿ ਮਾਨਸਿਕ ਸਿਹਤ ਐਕਟ ਦੀ ਵਰਤੋਂ ਸਵੇ ਚੱਕ ਤੇ ਜ਼ਬਰਦਸਤ ਦਸਤੀ ਅਨੇਛ ਦੇਖਭਾਲ ਪ੍ਰਦਾਨ ਕਰਨ ਲਈ ਕਿਵੇਂ ਕੀਤੀ ਜਾ ਸਕਦੀ ਹੈ ਜਦੋਂ ਲੋਕਾਂ ਨੂੰ ਨਸ਼ੇ ਦੇ ਨਾਲ ਨਾਲ ਮਾਨਸਿਕ ਬਿਮਾਰੀ ਤੇ ਦਿਮਾਗੀ ਸੱਟ ਵੀ ਹੁੰਦੀ ਹੈ న్యూਸ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ